ਇੱਕ ਘਟਨਾ ਜੋ ਕਿ ਮੇਰਠ ਦੇ ਵਿੱਚ ਘਟੀ, ਜਿੱਥੇ ਇੱਕ ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਪਤੀ ਵੀ ਉਹ ਜਿਸ ਨਾਲ ਉਸਨੇ ਪਿਆਰ ਕੀਤਾ ਸੀ, ਲਵ ਮੈਰਿਜ ਕਰਵਾਈ ਸੀ ਆਪਣੇ ਘਰਦਿਆਂ ਤੋਂ ਬਾਗੀ ਹੋ ਕੇ। ਪਰ 2016 ਦੇ ਵਿੱਚ ਉਹਨਾਂ ਦਾ ਵਿਆਹ ਹੁੰਦਾ ਹੈ ਤੇ 2025 ਦੇ ਵਿੱਚ ਜੋ ਪਤਨੀ ਹੁੰਦੀ ਹੈ ਉਹ ਆਪਣੇ ਹੋਰ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਪਤੀ ਦਾ ਹੀ ਕਤਲ ਕਰ ਦਿੰਦੀ ਹੈ। ਉਸ ਦੀ ਲਾਸ਼ ਦੇ 15 ਟੁਕੜੇ ਕੀਤੇ ਜਾਂਦੇ ਆ, ਇੱਕ ਪਲਾਸਟਿਕ ਦੇ ਡਰਮ ਦੇ ਵਿੱਚ ਪਾ ਕੇ ਸੀਮੈਂਟ ਪਾ ਦਿੱਤਾ ਜਾਂਦਾ। ਬੜੀ ਹੀ ਖੌਫਨਾਕ ਘਟਨਾ ਸੀ। ਪਰ ਇੱਕ ਹੋਰ ਘਟਨਾ ਮੇਰੇ ਸਾਹਮਣੇ ਆਈ, ਮੈਂ ਸੋਚਿਆ ਕਿ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਇਹ ਇਸ ਤੋਂ ਵੀ ਖਤਰਨਾਕ ਘਟਨਾ ਗੀ, ਕਿਉਂਕਿ ਉੱਥੇ ਤਾਂ ਉਹਨਾਂ ਦਾ 2015 ਦੇ ਵਿੱਚ ਮੇਲ ਹੁੰਦਾ ਤੇ 16 ਦੇ ਵਿੱਚ ਉਹ ਵਿਆਹ ਕਰਵਾ ਲੈਂਦੇ ਨੇ। ਪਰ ਜੋ ਅੱਜ ਦੀ ਮੈਂ ਤੁਹਾਨੂੰ ਘਟਨਾ ਸੁਣਾਉਣ ਜਾ ਰਿਹਾ, ਉੱਥੇ ਤਾਂ ਜੋ ਕੁੜੀ ਹੁੰਦੀ ਆ ਉਹ ਮੁੰਡੇ ਲਈ ਬਹੁਤ ਸਮਾਂ ਵੇਟ ਕਰਦੀ ਹੈ, ਕਈ ਸਾਲ ਉਸ ਦਾ ਇੰਤਜ਼ਾਰ ਕਰਦੀ ਹੈ ਤੇ ਉਸ ਦੇ ਨਾਲ ਫਿਰ ਉਸ ਦਾ ਵਿਆਹ ਹੁੰਦਾ ਹੈ। ਆਪਣੇ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਜਾ ਕੇ ਉਹ ਵਿਆਹ ਕਰਵਾਉਂਦੀ ਹੈ ਤੇ ਆਖਰ ਵਿੱਚ ਜੋ ਹੁੰਦਾ ਉਹ ਸੁਣ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਊਗੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ Ludhiana, Ludhiana ਦੇ ਅਧੀਨ ਪੈਂਦਾ jagraon ਤੇ jagraon ਦੇ ਇੱਕ pind ਦੀ ਇਹ ਸੱਚੀ ਘਟਨਾ ਗੀ। ਪਾਤਰਾਂ ਦੇ ਨਾਂ ਬਦਲੇ ਹੋਏ ਆ। ਇੱਥੋਂ ਦਾ ਰਹਿਣ ਵਾਲਾ ਸ਼ਾਮ ਸਿੰਘ, ਜਿਸ ਦੀ ਬੇਟੀ ਦਾ ਨਾਂ ਸੀ ਪਿੰਕੀ। ਪਿੰਕੀ ਨੂੰ ਬੜੇ ਲਾਡਾਂ ਪਿਆਰਾਂ ਦੇ ਨਾਲ ਸ਼ਾਮ ਸਿੰਘ ਨੇ ਪਾਲਿਆ ਸੀ। ਪਿੰਕੀ ਹੁਣ ਵੱਡੀ ਹੋ ਜਾਂਦੀ ਹੈ, ਉਸ ਦੀ ਪੜ੍ਹਾਈ ਖਤਮ ਹੋ ਜਾਂਦੀ ਹੈ ਤਾਂ ਉਹ ਘਰ ਹੀ ਹੁੰਦੀ ਹੈ। ਇੱਕ ਵਾਰ ਪਿੰਕੀ ਵਿਆਹ ਦੇ ਵਿੱਚ ਜਾਂਦੀ ਹੈ ਤੇ ਉੱਥੇ ਉਸ ਦੀ ਮੁਲਾਕਾਤ ਰਾਜੇ ਦੇ ਨਾਲ ਹੁੰਦੀ ਹੈ। ਰਾਜਾ ਜਦੋਂ ਪਿੰਕੀ ਵੱਲ ਦੇਖਦਾ ਤਾਂ ਦੋਨਾਂ ਨੂੰ ਅੱਖਾਂ ਅੱਖਾਂ ਦੇ ਵਿੱਚ ਪਿਆਰ ਹੋ ਜਾਂਦਾ ਹੈ। ਹੁਣ ਦੋਨੋਂ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ ਤੇ ਇਹਨਾਂ ਦੀ ਨੇੜਤਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਇਹ ਸੋਚਦੇ ਆ ਕਿ ਅਸੀਂ ਇੱਕ ਦੂਜੇ ਦੇ ਨਾਲ ਵਿਆਹ ਕਰਵਾਵਾਂਗੇ। ਜਦੋਂ ਹੁਣ ਪਿੰਕੀ ਦੇ ਵਿਆਹ ਦੀ ਗੱਲ ਚੱਲਦੀ ਹੈ ਤਾਂ ਪਿੰਕੀ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਮੈਂ ਤਾਂ ਰਾਜੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਪਰ ਸ਼ਾਮ ਸਿੰਘ ਚਾਹੁੰਦਾ ਸੀ ਕਿ ਮੈਂ ਆਪਣੀ ਮਰਜ਼ੀ ਨਾਲ ਪਿੰਕੀ ਦਾ ਵਿਆਹ ਕਰਾਂ। ਹੁਣ ਪਿੰਕੀ ਇਸ ਗੱਲ ਨੂੰ ਰਾਜੀ ਨਹੀਂ ਹੁੰਦੀ। ਪਿੰਕੀ ਕਹਿੰਦੀ ਹੈ ਕਿ ਮੈਂ ਰਾਜੇ ਦੇ ਨਾਲ ਹੀ ਵਿਆਹ ਕਰਾਉਣਾ। ਰਾਜੇ ਦੇ ਘਰ ਜਾ ਕੇ ਜਦੋਂ ਸ਼ਾਮ ਸਿੰਘ ਉਸ ਬਾਰੇ ਪਤਾ ਕਰਦਾ ਹੈ ਤਾਂ ਸ਼ਾਮ ਸਿੰਘ ਨੂੰ ਲੱਗਦਾ ਹੈ ਕਿ ਇਹ ਜੋ ਮੁੰਡਾ ਹੈ ਇਹ ਘਰੋਂ ਠੀਕ ਠਾਕ ਹੈ, ਮੈਂ ਕਿਸੇ ਹੋਰ ਨਾਲ ਆਪਣੀ ਬੇਟੀ ਦਾ ਵਿਆਹ ਕਰਾਂਗਾ ਤਾਂ ਜੋ ਉਹ ਸੁਖੀ ਰਹੇ। ਪਰ ਪਿੰਕੀ ਇਸ ਗੱਲ ਨੂੰ ਨਹੀਂ ਮੰਨਦੀ। ਪਿੰਕੀ ਕਹਿੰਦੀ ਹੈ ਕਿ ਮੈਂ ਵਿਆਹ ਕਰਵਾਵਾਂਗੀ ਤਾਂ ਰਾਜੇ ਦੇ ਨਾਲ ਹੀ ਕਰਵਾਵਾਂਗੀ। ਉਹ ਕਈ ਰਿਸ਼ਤੇ ਮੋੜ ਦਿੰਦੀ ਹੈ ਤੇ ਹਰ ਇੱਕ ਰਿਸ਼ਤੇ ਵਾਲਿਆਂ ਨੂੰ ਕਹਿੰਦੀ ਹੈ ਕਿ ਮੈਂ ਤਾਂ ਕਿਸੇ ਹੋਰ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਹੁਣ ਜੋ ਰਿਸ਼ਤਾ ਦੇਖਣ ਆਉਂਦੇ ਸੀ ਉਹ ਸ਼ਾਮ ਸਿੰਘ ਨੂੰ ਕਹਿੰਦੇ ਨੇ ਕਿ ਤੁਹਾਡੀ ਬੇਟੀ ਤੁਹਾਨੂੰ ਪਤਾ ਕਿ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਤੁਸੀਂ ਲੋਕਾਂ ਨੂੰ ਕਿਉਂ ਕਹਿੰਦੇ ਹੋ? ਤਾਂ ਹੁਣ ਸ਼ਾਮ ਸਿੰਘ ਨੂੰ ਗੁੱਸਾ ਆਉਂਦਾ ਹੈ। ਸ਼ਾਮ ਸਿੰਘ ਜੋ ਪਿੰਕੀ ਹੁੰਦੀ ਹੈ ਉਸ ਦੀ ਕੁੱਟਮਾਰ ਵੀ ਕਰਦਾ ਹੈ, ਪਰ ਪਿੰਕੀ ਕਹਿੰਦੀ ਹੈ ਕਿ ਮੈਂ ਤਾਂ ਵਿਆਹ ਰਾਜੇ ਦੇ ਨਾਲ ਹੀ ਕਰਵਾਵਾਂਗੀ। ਰਾਜੇ ਨੂੰ ਲੱਗਦਾ ਹੈ ਕਿ ਮੈਂ ਘਰੋਂ ਠੀਕ ਠਾਕ ਹਾਂ, ਜੇ ਮੈਂ ਬਾਹਰ ਚਲਿਆ ਜਾਵਾਂ, ਬਾਹਰਲੇ ਦੇਸ਼ ਵਿੱਚ ਜਾਵਾਂ, ਉੱਥੇ ਰੁਪਈਆ ਚੰਗਾ ਕਮਾ ਸਕਦਾ, ਜੇ ਮੈਂ ਬਾਹਰ ਸੈੱਟ ਹੋਵਾਂਗਾ ਤਾਂ ਪਿੰਕੀ ਦੇ ਘਰ ਦੇ ਮੇਰੇ ਨਾਲ ਉਸ ਦਾ ਵਿਆਹ ਵੀ ਕਰ ਦੇਣਗੇ। ਜੋ ਰਾਜਾ ਹੁੰਦਾ ਉਹ finland ਦੇ ਵਿੱਚ ਚਲਿਆ ਜਾਂਦਾ ਹੈ, ਉੱਥੇ ਜਾ ਕੇ ਕਮਾਈ ਕਰਦਾ, ਪੱਕਾ ਵੀ ਹੋ ਜਾਂਦਾ ਹੈ। ਤਕਰੀਬਨ 8-9 ਸਾਲਾਂ ਬਾਅਦ ਉਹ ਵਾਪਸ ਆਉਂਦਾ ਹੈ ਤੇ ਹੁਣ ਪਿੰਕੀ 33 ਸਾਲਾਂ ਦੀ ਹੋ ਚੁੱਕੀ ਸੀ, ਪਰ ਉਸ ਨੇ ਕਿਹਾ ਕਿ ਮੈਂ ਤਾਂ ਵਿਆਹ ਰਾਜੇ ਦੇ ਨਾਲ ਹੀ ਕਰਵਾਵਾਂਗੀ। ਇੱਧਰ ਰਾਜਾ ਵੀ 38 ਸਾਲਾਂ ਦਾ ਹੋ ਗਿਆ ਸੀ, ਪਰ ਪਿੰਕੀ ਤੇ ਰਾਜਾ ਇੱਕ ਦੂਜੇ ਨੂੰ ਬੜਾ ਪਿਆਰ ਕਰਦੇ ਸੀ। ਹੁਣ ਜੋ ਪਿੰਕੀ ਦੇ ਪਰਿਵਾਰ ਵਾਲੇ ਸੀ ਉਹ ਵੀ ਕਹਿੰਦੇ ਆ ਕਿ ਤੂੰ ਜੇ ਰਾਜੇ ਦੇ ਨਾਲ ਵਿਆਹ ਕਰਵਾਉਣਾ ਤਾਂ ਸਾਡੇ ਨਾਲ ਤੇਰਾ ਕੋਈ ਵੀ ਰਿਸ਼ਤਾ ਨਹੀਂ। ਪਰ ਪਿੰਕੀ ਕਹਿੰਦੀ ਸੀ ਕਿ ਮੈਂ ਰਾਜੇ ਤੋਂ ਬਗੈਰ ਨਹੀਂ ਬਸ ਸਕਦੀ। ਉਹ ਰਾਜੇ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਇਹ ਹੁਣ ਇਕੱਠੇ ਰਹਿਣ ਲੱਗਦੇ ਨੇ। ਕੁਝ ਮਹੀਨਿਆਂ ਬਾਅਦ ਰਾਜਾ ਫੇਰ finland ਚਲਿਆ ਜਾਂਦਾ ਹੈ। ਉਸ ਤੋਂ ਬਾਅਦ ਉਹ ਪਿੰਕੀ ਦਾ ਵੀ ਵੀਜ਼ਾ ਲਵਾਉਂਦਾ ਤੇ ਪਿੰਕੀ ਵੀ ਹੁਣ finland ਚਲੀ ਜਾਂਦੀ ਹੈ। ਦੋਨੋਂ ਉੱਥੇ ਰਹਿੰਦੇ ਨੇ, ਜ਼ਿੰਦਗੀ ਅੱਛੀ ਚੱਲ ਰਹੀ ਹੁੰਦੀ ਹੈ। ਕੁਝ ਸਾਲ ਲੰਘਦੇ ਨੇ, ਜੋ ਪਿੰਕੀ ਹੁੰਦੀ ਹੈ ਉਸ ਕੋਲ ਦੋ ਬੱਚੇ ਹੋ ਜਾਂਦੇ ਨੇ। ਪਿੰਕੀ ਦਾ ਸਰੀਰ ਬੜਾ ਫਿੱਟ ਸੀ, ਉਹ ਜਿਮ ਵਗੈਰਾ ਲਗਾਉਂਦੀ ਸੀ, ਇਸ ਲਈ ਉਸ ਦੀ ਏਜ ਇੰਨੀ ਲੱਗਦੀ ਨਹੀਂ ਸੀ। ਜਦੋਂ ਉਹ 40 ਸਾਲਾਂ ਦੀ ਹੋ ਗਈ ਤਾਂ ਵੀ ਉਹ ਲੱਗਦੀ ਨਹੀਂ ਸੀ ਕਿ 40 ਸਾਲਾਂ ਦੀ ਹੈ। ਪਰ ਜੋ ਰਾਜਾ ਸੀ ਉਹ ਹੁਣ 45 ਸਾਲਾਂ ਦਾ ਸੀ। ਰਾਜਾ ਉਸ ਦੇ ਮੁਕਾਬਲੇ ਕਾਫੀ ਜ਼ਿਆਦਾ ਏਜਡ ਲੱਗਦਾ ਸੀ। ਰਾਜਾ ਅਕਸਰ ਪਿੰਕੀ ਨੂੰ ਕਹਿੰਦਾ ਸੀ ਕਿ ਆਪਾਂ Punjab ਚੱਲਦੇ ਹਾਂ, ਕਿਉਂਕਿ ਰਾਜੇ ਨੇ Punjab ਦੇ ਵਿੱਚ ਆਪਣੇ ਪੈਸੇ ਇਨਵੈਸਟ ਕੀਤੇ ਹੋਏ ਸੀ, ਉੱਥੇ ਉਸਨੇ ਜ਼ਮੀਨ ਖਰੀਦੀ ਹੋਈ ਸੀ। ਤਾਂ ਉਹ ਅਕਸਰ ਪਿੰਕੀ ਨੂੰ ਕਹਿੰਦਾ ਕਿ ਆਪਾਂ Punjab ਦੇ ਵਿੱਚ ਰਹਾਂਗੇ, ਆਪਾਂ finland ਛੱਡ ਦੇਵਾਂਗੇ। ਪਰ ਪਿੰਕੀ ਨੂੰ ਇਹ ਗੱਲ ਪਸੰਦ ਨਹੀਂ ਸੀ, ਕਿਉਂਕਿ ਜੋ ਪਿੰਕੀ ਸੀ ਉਸ ਦੀ ਆਪਣੇ ਪੇਕਿਆਂ ਦੇ ਨਾਲ ਨਹੀਂ ਬਣਦੀ ਸੀ, ਪੇਕਿਆਂ ਨੇ ਉਸ ਨੂੰ ਕਬੂਲ ਨਹੀਂ ਕੀਤਾ ਸੀ। ਤਾਂ ਹੁਣ ਪਿੰਕੀ ਨੂੰ ਲੱਗਦਾ ਕਿ ਮੈਂ ਇੱਥੇ ਠੀਕ ਹਾਂ, ਜੇ ਮੈਂ Punjab ਜਾਵਾਂਗੀ ਉੱਥੇ ਮੈਂ ਇਦਾਂ ਦੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ। ਪਿੰਕੀ ਅਕਸਰ ਹੀ ਉਸ ਨੂੰ ਕਹਿੰਦੀ ਸੀ ਕਿ ਮੈਂ Punjab ਨਹੀਂ ਜਾਣਾ। ਹੁਣ ਬੱਚੇ ਵੱਡੇ ਹੋ ਰਹੇ ਸੀ ਤੇ ਇਹਨਾਂ ਦੇ ਵਿੱਚ ਝਗੜੇ ਵੀ ਚੱਲਦੇ ਰਹਿੰਦੇ ਸੀ। ਇੱਕ ਵਾਰ ਪਿੰਕੀ ਨੇ ਕਿਹਾ ਕਿ ਮੈਂ Punjab ਗੇੜਾ ਮਾਰ ਕੇ ਆਉਣਾ। ਉਹ Punjab ਆ ਜਾਂਦੀ ਹੈ ਤੇ ਆਪਣੀ ਭੈਣ ਨੂੰ ਕਾਲ ਕਰ ਲੈਂਦੀ ਹੈ। ਜੋ ਪਿੰਕੀ ਦੀ ਭੈਣ ਆ ਉਹ ਕਹਿੰਦੀ ਹੈ ਕਿ ਤੂੰ ਮੇਰੇ ਕੋਲ ਆ ਜਾ। ਪਿੰਕੀ ਆਪਣੀ ਭੈਣ ਕੋਲ ਜਾਂਦੀ ਹੈ, ਉੱਥੇ ਰਹਿੰਦੀ ਹੈ ਤੇ ਪਿੰਕੀ ਦਾ ਭਾਣਜਾ ਹੁੰਦਾ ਗਾ, ਉਹ ਜਵਾਨ ਹੁੰਦਾ ਹੈ। ਪਿੰਕੀ ਨੂੰ ਜੋ ਉਸ ਦਾ ਭਾਣਜਾ ਸੀ ਉਹ ਏਅਰਪੋਰਟ ਤੇ ਛੱਡਣ ਆਉਂਦਾ ਹੈ। ਪਿੰਕੀ ਦੀ ਨੀਅਤ ਆਪਣੇ ਭਾਣਜੇ ਨੂੰ ਦੇਖ ਕੇ ਵਿਗੜ ਜਾਂਦੀ ਹੈ ਤੇ ਉਹ ਹੁਣ ਇਸ ਵੱਲ ਕਿਸੇ ਹੋਰ ਨਿਗਾਹ ਨਾਲ ਦੇਖਦੀ ਸੀ। ਪਿੰਕੀ ਨੂੰ ਉਹ ਛੱਡ ਜਾਂਦਾ ਹੈ।
ਤੇ ਪਿੰਕੀ ਨੂੰ ਜੋ ਭਾਣਜਾ ਹੁੰਦਾ ਉਹ ਕਹਿੰਦਾ ਕਿ ਤੁਸੀਂ ਮਾਸੜ ਜੀ ਨੂੰ ਕਹਿ ਕੇ ਮੇਰਾ ਵੀ ਵੀਜ਼ਾ finland ਦਾ ਲਗਵਾ ਦਿਓ, ਮੈਂ ਵੀ ਬਾਹਰ ਆਉਣਾ ਚਾਹੁੰਦਾ। ਤਾਂ ਪਿੰਕੀ ਆਪਣੇ ਭਾਣਜੇ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਗੱਲ ਕਰਾਂਗੀ, ਤੇਰਾ ਵੀ ਵੀਜ਼ਾ ਅਸੀਂ ਲਗਵਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਪਿੰਕੀ ਚਲੀ ਜਾਂਦੀ ਹੈ। ਪਿੰਕੀ Punjab ਤੋਂ finland ਤਾਂ ਚਲੀ ਜਾਂਦੀ ਹੈ, ਪਰ ਉਸ ਦਾ ਜੋ ਮਨ ਸੀ ਆਪਣੇ ਭਾਣਜੇ ਦੇ ਵਿੱਚ ਸੀ। ਉਹ ਭਾਣਜੇ ਨਾਲ ਗੱਲਾਂ ਕਰਦੀ, ਜਾਣੀ ਉਸ ਦੇ ਨਾਲ ਕੰਟੈਕਟ ਦੇ ਵਿੱਚ ਸੀ। 6 ਮਹੀਨਿਆਂ ਬਾਅਦ ਫੇਰ ਪਿੰਕੀ Punjab ਆਉਂਦੀ ਹੈ ਤੇ ਫੇਰ ਉਹ 3 ਮਹੀਨੇ ਰਹਿੰਦੀ ਹੈ ਤੇ ਆਪਣੇ ਭਾਣਜੇ ਨਾਲ ਇੱਧਰ ਉੱਧਰ ਘੁੰਮਦੀ ਫਿਰਦੀ ਹੈ। ਤੇ ਜਾਣ ਲੱਗੀ ਉਹ ਆਪਣੇ ਭਾਣਜੇ ਨੂੰ 2 ਲੱਖ ਰੁਪਈਆ ਦਿੰਦੀ ਹੈ ਤੇ ਉਸ ਉੱਤੇ ਕਾਫੀ ਪੈਸੇ ਖਰਚ ਵੀ ਕਰਦੀ ਹੈ। ਤੇ ਉਹ ਕਹਿੰਦੀ ਹੈ ਕਿ ਮੈਂ ਤੇਰੇ ਮਾਸੜ ਦੇ ਹੱਥ 5 ਲੱਖ ਰੁਪਈਆ ਤੈਨੂੰ ਭੇਜਾਂਗੀ, ਤੂੰ ਗੱਡੀ ਪਾ ਲਵੀਂ, ਆਪਣਾ ਕੰਮ ਸ਼ੁਰੂ ਕਰ ਲਵੀਂ। ਪਰ ਜੋ ਭਾਣਜਾ ਸੀ ਉਹ ਕਹਿੰਦਾ ਸੀ ਕਿ ਮੇਰਾ ਵੀਜ਼ਾ ਲਗਵਾਓ, ਮੈਂ finland ਆਉਣਾ ਗਾ। ਇਹ ਕੋਸ਼ਿਸ਼ ਜੋ ਪਿੰਕੀ ਸੀ ਉਹ ਵੀ ਕਰ ਰਹੀ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਜੇ ਇਹ ਮੇਰੇ ਕੋਲ ਉੱਥੇ ਆ ਜਾਵੇ ਤਾਂ ਬਹੁਤ ਵਧੀਆ ਹੋ ਜਾਵੇਗਾ। ਹੁਣ ਜੋ ਰਾਜਾ ਸੀ ਉਹ finland ਤੋਂ Punjab ਆਉਂਦਾ ਤੇ 5 ਲੱਖ ਰੁਪਈਆ ਪਿੰਕੀ ਰਾਜੇ ਨੂੰ ਦਿੰਦੀ ਹੈ ਕਿ ਤੂੰ ਭਾਣਜੇ ਨੂੰ ਦੇ ਦੇਵੀਂ ਤੇ ਉਸ ਨੇ ਕੰਮ ਸ਼ੁਰੂ ਕਰਨਾ। 5 ਲੱਖ ਰੁਪਈਆ ਜੋ ਰਾਜਾ ਹੁੰਦਾ ਹੈ ਉਹ Punjab ਵਿੱਚ ਆ ਕੇ ਆਪਣੇ ਭਾਣਜੇ ਨੂੰ ਦੇ ਦਿੰਦਾ ਹੈ ਤੇ ਉਹ ਗੱਡੀ ਲੈ ਲੈਂਦਾ ਹੈ। ਤੇ 3 ਸਾਲ ਲੰਘ ਜਾਂਦੇ ਆ। 3 ਸਾਲਾਂ ਬਾਅਦ ਜੋ ਰਾਜਾ ਹੁੰਦਾ ਉਹ ਪਿੰਕੀ ਨੂੰ ਕਹਿੰਦਾ ਕਿ ਤੇਰੇ ਭਾਣਜੇ ਨੂੰ 5 ਲੱਖ ਰੁਪਈਆ ਦਿੱਤੇ ਹੋਏ 3 ਸਾਲ ਹੋ ਗਏ, ਤੂੰ ਉਸ ਤੋਂ ਪੈਸੇ ਮੰਗ। ਤਾਂ ਪਿੰਕੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਉਸ ਨੂੰ ਕਹਿ ਦੇਵਾਂਗੀ, ਉਹ ਪੈਸੇ ਦੇ ਦੇਵੇਗਾ। ਜਾਣੀ ਐਦਾਂ ਹੀ ਉਹ ਰਾਜੇ ਨੂੰ ਕਹਿੰਦੀ ਰਹਿੰਦੀ ਹੈ, ਪਰ ਜੋ ਭਾਣਜਾ ਸੀ ਉਹ 5 ਲੱਖ ਰੁਪਈਆ ਨਹੀਂ ਦਿੰਦਾ, ਕਿਉਂਕਿ ਪਿੰਕੀ ਉਸ ਤੋਂ ਪੈਸੇ ਨਹੀਂ ਲੈਣਾ ਚਾਹੁੰਦੀ ਸੀ। ਐਦਾਂ ਹੀ ਸਮਾਂ ਲੰਘਦਾ। ਜੋ ਰਾਜਾ ਸੀ ਉਸ ਨੇ Punjab ਦੇ ਵਿੱਚ ਪਿੰਡ ਦੇ ਵਿੱਚ ਆਪਣੀ ਬਹੁਤ ਜ਼ਿਆਦਾ ਪ੍ਰਾਪਰਟੀ ਬਣਾ ਲਈ ਸੀ, ਜਾਣੀ ਕਰੋੜਾਂ ਦੀ ਪ੍ਰਾਪਰਟੀ ਉਸ ਨੇ ਖਰੀਦ ਲਈ ਸੀ। ਤੇ ਪਿੰਕੀ ਨੂੰ ਇਹੀ ਡਰ ਸੀ ਕਿ ਜੋ ਰਾਜਾ ਗਾ ਉਹ ਮੈਨੂੰ Punjab ਲੈ ਕੇ ਜਾਵੇਗਾ, ਪਰ ਉਹ Punjab ਨਹੀਂ ਰਹਿਣਾ ਚਾਹੁੰਦੀ ਸੀ। ਉਸ ਦੇ ਮਨਸੂਬੇ ਕੁਝ ਹੋਰ ਸਨ। ਹੁਣ ਰਾਜਾ Punjab ਆਉਂਦਾ ਹੈ ਇਕੱਲਾ, ਤਾਂ ਜੋ ਪਿੰਕੀ ਦਾ ਭਾਣਜਾ ਹੁੰਦਾ ਉਹ ਉਸ ਨੂੰ ਦਿੱਲੀ ਏਅਰਪੋਰਟ ਤੋਂ ਲੈਣ ਜਾਂਦਾ ਹੈ। ਤੇ ਉਸ ਤੋਂ ਬਾਅਦ ਜੋ ਉਸ ਦੀਆਂ ਰਿਸ਼ਤੇਦਾਰੀਆਂ ਹੁੰਦੀਆਂ ਉਹਨਾਂ ਵਿੱਚ ਵੀ ਉਹ ਆਪਣੀ ਗੱਡੀ ਤੇ ਹੀ ਉਸ ਨੂੰ ਲੈ ਕੇ ਜਾਂਦਾ ਹੈ। ਇੱਕ ਦਿਨ ਰਾਤ ਨੂੰ ਜਦੋਂ ਉਹ ਵਾਪਸ ਆ ਰਹੇ ਸੀ ਤਾਂ ਲੁਧਿਆਣੇ ਦੇ ਇੱਕ ਢਾਬੇ ਉੱਤੇ ਉਹ ਰੋਟੀ ਖਾਣ ਵਾਸਤੇ ਰੁਕਦੇ ਆ ਤੇ ਉੱਥੇ ਕੁਝ ਲੁਟੇਰੇ ਆ ਜਾਂਦੇ ਨੇ, ਉਹ ਇਹਨਾਂ ਨੂੰ ਕਿਡਨੈਪ ਕਰ ਲੈਂਦੇ ਨੇ। ਇੱਧਰੋਂ ਜੋ ਪਿੰਕੀ ਦਾ ਭਾਣਜਾ ਹੁੰਦਾ ਉਹ ਫੋਨ ਕਰਕੇ ਆਪਣੇ ਪਰਿਵਾਰ ਵਾਲਿਆਂ ਨੂੰ ਦੱਸਦਾ ਕਿ ਸਾਨੂੰ ਕਿਸੇ ਨੇ ਕਿਡਨੈਪ ਕਰ ਲਿਆ। ਬਸ ਇੰਨਾ ਕਹਿਣ ਤੋਂ ਬਾਅਦ ਜੋ ਭਾਣਜਾ ਹੁੰਦਾ ਉਸ ਦਾ ਫੋਨ ਬੰਦ ਆਉਣ ਲੱਗ ਜਾਂਦਾ ਤੇ ਇਹਨਾਂ ਦਾ ਕੁਝ ਵੀ ਪਤਾ ਨਹੀਂ ਲੱਗਦਾ। ਤਲਾਸ਼ ਕੀਤੀ ਜਾਂਦੀ ਆ ਪਰ ਇਹਨਾਂ ਦਾ ਕੁਝ ਵੀ ਪਰਿਵਾਰ ਵਾਲਿਆਂ ਨੂੰ ਪਤਾ ਨਹੀਂ ਲੱਗਿਆ ਸੀ। ਉਸ ਤੋਂ ਬਾਅਦ police ਨੂੰ ਸੂਚਿਤ ਕੀਤਾ ਜਾਂਦਾ ਹੈ। police ਇਸ ਮਾਮਲੇ ਦੀ ਤਫਤੀਸ਼ ਕਰਦੀ ਹੈ ਕਿਉਂਕਿ ਇੱਕ NRI ਦੇ ਅਪਹਰਨ ਦਾ ਮਾਮਲਾ ਸੀ। police ਮੁਸਤੈਦੀ ਦੇ ਨਾਲ ਇਸ ਕੇਸ ਦੀ ਜਾਂਚ ਕਰਦੀ ਹੈ। ਤਕਰੀਬਨ 5 ਦਿਨ ਲੰਘ ਜਾਂਦੇ ਨੇ ਤੇ ਜੋ ਪਿੰਕੀ ਦਾ ਭਾਂਜਾ ਹੁੰਦਾ ਉਸ ਦੇ ਫੋਨ ਦੀ ਕਾਲ ਡਿਟੇਲ ਵੀ ਕਢਵਾਈ ਜਾਂਦੀ ਹੈ, ਉਹ ਵੀ police ਨੂੰ ਸ਼ੱਕੀ ਲੱਗਦੀ ਹੈ।
5 ਦਿਨਾਂ ਬਾਅਦ ਜੋ ਰਾਜਾ ਹੁੰਦਾ ਹੈ ਉਸ ਦੀ ਲਾਸ਼ ਮਿਲਦੀ ਹੈ ਤੇ ਨਾਲ ਗੱਡੀ ਮਿਲਦੀ ਹੈ। ਉਸ ਦਾ ਪੋਸਟਮਾਰਟਮ ਕੀਤਾ ਜਾਂਦਾ ਤਾਂ ਪਤਾ ਲੱਗਦਾ ਕਿ ਇਸ ਨੂੰ ਕੋਈ ਨਸ਼ੀਲੀ ਚੀਜ਼ ਪਹਿਲਾਂ ਦਿੱਤੀ ਗਈ ਤੇ ਉਸ ਤੋਂ ਬਾਅਦ ਇਸ ਦਾ ਗਲ ਘੁੱਟਿਆ ਗਿਆ। ਹੁਣ police ਦਾ ਸ਼ੱਕ ਜੋ ਸੀ ਉਹ ਪਿੰਕੀ ਦੇ ਭਾਣਜੇ ਤੇ ਸੀ, ਕਿਉਂਕਿ ਉਹ police ਦੇ ਹੱਥ ਨਹੀਂ ਚੜ੍ਹਿਆ ਸੀ ਤੇ ਜੋ ਕਾਲ ਡਿਟੇਲ ਸੀ ਉਹ ਵੀ ਭਾਣਜੇ ਦੀ police ਦੇ ਕੋਲ ਸੀ, ਜਿਸ ਵਿੱਚ ਉਸ ਨੇ ਆਪਣੀ ਮਾਸੀ ਦੇ ਨਾਲ ਲੰਬੀਆਂ ਲੰਬੀਆਂ ਗੱਲਾਂ ਕੀਤੀਆਂ ਹੋਈਆਂ ਸੀ। ਹੁਣ police ਛਾਪੇਮਾਰੀ ਕਰਦੀ ਹੈ, police ਭਾਣਜੇ ਨੂੰ ਲੱਭਦੀ ਹੈ ਤੇ ਆਖਰ ਭਾਣਜਾ police ਦੇ ਹੱਥ ਚੜ੍ਹ ਜਾਂਦਾ ਹੈ। police ਜਦੋਂ ਭਾਣਜੇ ਤੋਂ ਪੁੱਛਗਿੱਛ ਕਰਦੀ ਹੈ ਤਾਂ ਭਾਣਜਾ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ police ਭਾਣਜੇ ਦੇ ਅੱਗੇ ਕਾਲ ਡਿਟੇਲ ਰੱਖਦੀ ਹੈ ਕਿ ਤੇਰੀਆਂ ਤੇਰੀ ਮਾਸੀ ਦੇ ਨਾਲ ਇੰਨੀਆਂ ਇੰਨੀਆਂ ਲੰਬੀਆਂ ਗੱਲਾਂ ਹੋਈਆਂ ਹੋਈਆਂ, ਤਾਂ ਉਸਨੇ ਕਿਹਾ ਕਿ ਮੇਰੀ ਮਾਂ ਮੇਰੀ ਮਾਸੀ ਦੇ ਨਾਲ ਗੱਲਾਂ ਕਰਦੀ ਸੀ। ਪਰ police ਨੇ ਕਿਹਾ ਕਿ 2-2 ਵਜੇ, 1-1 ਵਜੇ ਤੇਰੀਆਂ ਤੇਰੀ ਮਾਸੀ ਦੇ ਨਾਲ ਗੱਲਾਂ ਹੋਈਆਂ, ਇਸ ਵਿੱਚ ਕੁਝ ਗੜਬੜ ਹੈ। ਹੁਣ police ਦੇ ਸਵਾਲਾਂ ਅੱਗੇ ਭਾਣਜਾ ਟੁੱਟ ਜਾਂਦਾ ਹੈ ਤੇ ਉਹ ਦੱਸਦਾ ਕਿ ਹਾਂ, ਮੈਂ ਹੀ ਆਪਣੇ ਮਾਸੜ ਦਾ ਕਤਲ ਕੀਤਾ ਹੈ, ਕਿਉਂਕਿ ਇਹ ਮਾਸੀ ਭਾਣਜੇ ਦੀ ਸਕੀਮ ਇਹ ਸੀ ਕਿ ਜੋ ਰਾਜਾ ਗਾ ਉਸ ਨੂੰ ਮਾਰ ਦੇਵਾਂਗੇ ਤੇ ਉਸ ਤੋਂ ਬਾਅਦ ਜੋ ਪਿੰਕੀ ਦਾ ਭਾਣਜਾ ਗਾ ਉਹ finland ਚਲਿਆ ਜਾਏਗਾ, ਇਹਨਾਂ ਕੋਲ ਉਸ ਦੀ ਜਾਇਦਾਦ ਵੀ ਰਹਿ ਜਾਵੇਗੀ ਤੇ finland ਦੇ ਵਿੱਚ ਇਹ ਮਾਸੀ ਭਾਣਜਾ ਇੱਕ ਦੂਜੇ ਦੇ ਨਾਲ ਪਤੀ ਪਤਨੀ ਵਾਂਗ ਰਹਿਣਗੇ, ਕੋਈ ਇਹਨਾਂ ਨੂੰ ਰੋਕ ਟੋਕ ਵੀ ਨਹੀਂ ਹੋਵੇਗੀ, ਕਿਉਂਕਿ ਉੱਥੇ ਇਹਨਾਂ ਨੂੰ ਕੋਈ ਵੀ ਨਹੀਂ ਜਾਣਦਾ ਸੀ। ਪਰ ਜਿਵੇਂ ਕਹਿੰਦੇ ਆ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਦਾ ਕੀਤਾ ਗੁਨਾਹ, ਉਸ ਵੱਲੋਂ ਕੀਤਾ ਹੋਇਆ ਜੁਰਮ ਆਖਰ ਲੋਕਾਂ ਦੇ ਸਾਹਮਣੇ, ਸਮਾਜ ਦੇ ਸਾਹਮਣੇ ਆ ਹੀ ਜਾਂਦਾ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਤੇ ਉਸ ਤੋਂ ਬਾਅਦ ਪਿੰਕੀ ਨੂੰ finland ਤੋਂ police ਵੱਲੋਂ ਲਿਆਂਦਾ ਜਾਂਦਾ ਤੇ ਇਹਨਾਂ ਉੱਪਰ ਕੇਸ ਦਰਜ ਕਰਕੇ ਅਦਾਲਤ ਵਿੱਚ ਕੇਸ ਚੱਲਦਾ ਤੇ ਇਹਨਾਂ ਦੋਨਾਂ ਨੂੰ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਵੀ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਨੇ ਇੱਕ ਮੁੰਡੇ ਲਈ ਕਿੰਨਾ ਸਮਾਂ ਵੇਟ ਕੀਤੀ ਤੇ ਜਦੋਂ ਫਿਰ ਉਸ ਦਾ ਵਿਆਹ ਹੋ ਜਾਂਦਾ ਹੈ, ਵਿਆਹ ਤੋਂ ਬਾਅਦ ਉਸ ਮੁੰਡੇ ਤੋਂ ਉਸ ਦਾ ਮਨ ਭਰ ਜਾਂਦਾ ਹੈ ਤੇ ਫਿਰ ਉਹ ਕਿਸੇ ਹੋਰ ਦੀ ਤਲਾਸ਼ ਕਰਦੀ ਹੈ ਤੇ ਤਲਾਸ਼ ਵੀ ਉਹਦੀ ਕਰਦੀ ਹੈ ਜੋ ਉਸ ਦਾ ਭਾਣਜਾ ਹੁੰਦਾ, ਜਾਣੀ ਬਹੁਤ ਨੇੜੇ ਦਾ ਰਿਸ਼ਤਾ। ਮਾਸੀ ਭਾਣਜੇ ਦਾ ਰਿਸ਼ਤਾ ਮਾਂ ਪੁੱਤ ਵਾਲਾ ਹੁੰਦਾ, ਪਰ ਉਸ ਔਰਤ ਨੇ ਇਹ ਨਹੀਂ ਦੇਖਿਆ ਕਿ ਇਹ ਮੇਰੇ ਪੁੱਤਾਂ ਵਰਗਾ, ਉਸ ਉੱਪਰ ਮਾੜੀ ਨਿਗਾਹ ਰੱਖੀ ਤੇ ਇਸ ਦਾ ਨਤੀਜਾ ਇਹ ਹੋਇਆ ਕਿ ਪਿੰਕੀ ਨੇ ਆਪਣੇ ਪਤੀ ਦਾ ਹੀ ਕਤਲ ਕਰਵਾ ਦਿੱਤਾ, ਜੋ ਉਸ ਨੂੰ ਬੜਾ ਸਮਾਂ ਉਡੀਕ ਕਰਨ ਤੋਂ ਬਾਅਦ ਮਿਲਿਆ ਸੀ, ਜਿਸ ਨਾਲ ਉਸ ਨੇ ਸੋਚਿਆ ਸੀ ਕਿ ਮੈਂ ਆਪਣੀ ਸਾਰੀ ਜ਼ਿੰਦਗੀ ਕੱਢਾਂਗੀ। ਪਰ ਇਹ ਮਨ ਹੈ, ਇਸ ਮਨ ਦਾ ਕੋਈ ਪਤਾ ਨਹੀਂ ਕਿਹੜੇ ਸਮੇਂ ਕਦੋਂ ਬੇਈਮਾਨ ਹੋ ਜੇ, ਕਦੋਂ ਡੋਲ ਜਾਵੇ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।